ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਬਿਕਰਮਜੀਤ ਸਿੰਘ ਮਜੀਠੀਆ ਦਾ ਜੋ ਕੇਸ ਬਣਿਆ, ਜੋ ਕੱਲ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਤੇ ਕੱਲ ਆਪਾਂ ਗੱਲ ਕੀਤੀ ਸੀ ਗ੍ਰਿਫਤਾਰੀ ਤੇ, ਜੋ ਉਹਨਾਂ ਨਾਲ ਉਸ ਸਮੇਂ ਜੋ ਗਲਤ ਬਿਹੇਵ ਕੀਤਾ ਗਿਆ ਤੇ ਉਹਦੀ ਵਾਈਫ ਨਾਲ ਵੀ ਜੋ ਧੱਕਾ ਮੁੱਕੀ ਦੀ ਗੱਲ ਹੋਈ, ਤੇ ਆਪਾਂ ਉਹਦੇ ਬਾਰੇ ਕੱਲ ਗੱਲ ਕੀਤੀ ਸੀ ਕਿ ਆਫਟਰ ਆਲ ਉਹ ਵੀ ਚੁਣਿਆ ਹੋਇਆ ਨੁਮਾਇੰਦਾ ਹੈ। ਠੀਕ ਆ, ਉਹ ਆਪ ਐਮਐਲਏ ਨਹੀਂ, ਉਹਦੀ ਵਾਈਫ ਐਮਐਲਏ ਹੈ ਤੇ ਮੌਜੂਦਾ ਅਕਾਲੀ ਦਲ ਦਾ ਜਨਰਲ ਸੈਕਟਰੀ ਆ ਉਹ। ਤੇ ਆਪਾਂ ਇਹਦੇ ਤੇ ਗੱਲ ਕੀਤੀ ਸੀ ਕਿ ਇਦਾਂ ਮਿਸਬਿਹੇਵ ਨਹੀਂ ਹੋਣਾ ਚਾਹੀਦਾ, ਤੇ ਪਰ ਜੋ ਉਹਨੇ ਉਹਦੇ ਗੁਨਾਹ ਨੇ ਉਹਦੇ ਤੇ ਤਾਂ ਆਪਾਂ ਨਹੀਂ ਗੱਲ ਕੀਤੀ ਤੇ ਨਾ ਆਪਾਂ ਕਰ ਸਕਦੇ ਹਾਂ, ਕਿਉਂਕਿ ਉਹ ਬੰਦੇ ਨੇ, ਮੈਂ ਤਾਂ ਪਹਿਲੋਂ ਮੇਰੀਆਂ ਪੁਰਾਣੀਆਂ ਵੀਡੀਓ ਦੇਖੋ, ਮੈਂ ਇਹਨਾਂ ਦੀ ਬੜਾ ਕੁਝ ਇਹਨਾਂ ਬਾਰੇ ਬੋਲਿਆ ਹੋਇਆ। ਤੇ ਇਹ ਜੋ ਬੰਦਾ ਇਹਦਾ ਹੁਣ ਜੋ ਇਹ ਕੇਸ ਬਣਿਆ, ਤੇ ਉਹ ਇਹ ਕੇਸ ਨੂੰ ਇਹ ਬੇਸ ਬਣਿਆ ਕਿ ਜੋ ਜਦੋਂ ਇਹਨਾਂ ਦੀ ਸਰਕਾਰ ਆਈ ਸੱਤ ਤੋਂ ਲੈ ਕੇ ਸਤਾਰਾਂ ਤੱਕ ਦਸ ਸਾਲ, ਇਹ ਜਿੰਨੇ ਮਾੜੇ ਪਿਰਤਾਂ ਪੰਜਾਬ 'ਚ ਪਈਆਂ ਜਾਂ ਜਿੰਨੇ ਮਾੜੇ ਕੰਮ ਹੋਏ ਸਾਰੇ ਸੱਤ ਤੋਂ ਸਤਾਰਾਂ ਦੇ ਵਿੱਚ ਹੋਏ ਆ। ਜਦੋਂ ਦਾ ਸੁਖਬੀਰ ਦੇ ਤੇ ਮਜੀਠੇ ਦੇ ਹੱਥ 'ਚ ਆਇਆ ਕੰਟਰੋਲ ਸਾਰਾ ਅਕਾਲੀ ਦਲ ਦਾ, ਉਦੋਂ ਬਾਅਦ ਬੇੜਾ ਗਰਕ ਪੰਜਾਬ ਦਾ ਵੀ ਹੋਇਆ ਤੇ ਅਕਾਲੀ ਦਲ ਦਾ ਵੀ ਹੋਇਆ। ਤੇ ਕੁਝ ਕੰਪਨੀਆਂ ਸੀ ਜੋ ਹੈ ਕਹਿੰਦੇ ਉਹ ਪੁਰਾਣੀਆਂ ਨੇ, ਪਰ ਸੱਤ ਤੋਂ ਬਾਅਦ ਉਹਦੇ ਜੋ ਸ਼ੇਅਰ ਹੈ ਜਾਂ ਉਹਦਾ ਪ੍ਰੋਫਿਟ ਹੈ ਬਹੁਤ ਤੇਜ਼ੀ ਨਾਲ ਵਧਿਆ ਜਦੋਂ ਇਹਨਾਂ ਦੀ ਗਵਰਨਮੈਂਟ ਆਉਣ ਤੋਂ ਬਾਅਦ। ਹੁਣ ਇੱਕ ਸੌ ਸੱਠ ਕਰੋੜ ਇੱਕ ਉਹਦਾ ਕੋਈ ਨਹੀਂ ਇਹ ਪ੍ਰੂਫ ਦੇ ਪਾ ਰਹੇ, ਤੇ ਪੰਜ ਸੌ ਗਿਆਰਾਂ ਕਰੋੜ ਇੱਕ ਉਹਦਾ ਨਹੀਂ ਇਹ ਕੁਝ ਕਲੀਅਰ ਕਰ ਪਾ ਰਹੇ। ਤੇ ਇਹ ਜੋ ਕੇਸ ਦੀ ਇਨਕੁਆਇਰੀ ਕੀਤੀ ਹੈ ਈਡੀ ਦੇ ਸਰਦਾਰ ਨਿਰੰਜਨ ਸਿੰਘ, ਤੇ ਉਹਨਾਂ ਨੇ ਕਿਹਾ ਹੁਣ ਕਿ ਮੈਂ ਬੜੀ ਕੋਸ਼ਿਸ਼ ਕੀਤੀ, ਮੈਂ ਬੜੀ ਇਸ ਕੇਸ ਦੇ ਭੱਜ ਨੱਠ ਕੀਤੀ, ਪਰ ਮੈਨੂੰ ਉਸ ਸਮੇਂ ਦੀ ਭਾਰਤ ਸਰਕਾਰ ਨੇ ਨਹੀਂ ਇਹ ਕੇਸ ਅੱਗੇ ਤੋਰਨ ਦਿੱਤਾ, ਜਿਹਦਾ ਕਰਕੇ ਇਹਦੀ ਸਹੀ ਜਾਂਚ ਜਾਂ ਇਹਦੀ ਸਹੀ ਕਲੀਅਰ ਕੋਈ ਪਤਾ ਨਹੀਂ ਲੱਗ ਪਾਇਆ, ਜਿਹਦਾ ਕਰਕੇ ਕੁਝ ਘਾਟਾਂ ਕਮਜ਼ੋਰੀਆਂ ਕੇਸ 'ਚ ਰਹਿਣ ਕਰਕੇ ਇਹਨਾਂ ਨੂੰ ਬੇਲਾਂ ਮਿਲਦੀਆਂ ਰਹੀਆਂ। ਕੋਈ ਵੀ ਕੇਸ ਹੁੰਦਾ ਜਦੋਂ ਉਹ ਜ਼ਿਆਦਾ ਡਿਲੇ ਹੋ ਜਾਂਦਾ ਤੇ ਫਿਰ ਉਹਦੇ ਐਵੀਡੈਂਸ ਵੀ ਨਹੀਂ ਰਹਿੰਦੇ, ਸਮਾਂ ਪਾ ਕੇ ਨਸ਼ਟ ਹੋ ਜਾਂਦੇ ਆ, ਤੇ ਇਹਦਾ ਜੋ ਫਾਇਦਾ ਇਹ ਦੋਸ਼ੀ ਨੂੰ ਮਿਲਦਾ, ਤੇ ਉਹੀ ਫਾਇਦਾ ਇਹਨੂੰ ਮਿਲਿਆ ਕਿਉਂਕਿ ਇਹ ਬਹੁਤ ਪਾਵਰਫੁਲ ਬੰਦਾ ਸੀ ਤੇ ਜੋ ਮੁਲਾਜ਼ਮ ਆ ਜਾਂ ਕੋਈ ਵੀ ਰਿਸਕ ਨਹੀਂ ਆਪਦਾ ਲੈਂਦਾ ਵੀ ਕੱਲ੍ਹ ਨੂੰ ਪਾਵਰ 'ਚ ਆ ਗਏ ਤੇ ਫੇਰ। ਤੇ ਦੂਜੀ ਗੱਲ ਇਹ, ਭਾਵੇਂ ਕਿੰਨੇ ਵੱਡੇ ਮਰਜ਼ੀ ਇਹ ਕਰਪਟ ਲੋਕ ਨੇ, ਕਿੰਨੇ ਵੱਡੇ ਮਰਜ਼ੀ ਸਮਗਲਰ ਨੇ, ਪਰ ਲੋਕਾਂ ਦਾ ਵੀ ਨਹੀਂ ਨਾ ਪਤਾ ਕਿ ਇਹਨਾਂ ਨੂੰ ਦੁਬਾਰਾ ਚੁਣ ਲੈਣ। ਗੁਨਾਹਗਾਰ ਲੋਕ ਵੀ ਨੇ ਜੋ ਇਦਾਂ ਦੇ ਲੋਕਾਂ ਨੂੰ ਪਹਿਚਾਣਦੇ ਨਹੀਂ ਤੇ ਉਹਨਾਂ ਨੂੰ ਵੋਟਾਂ ਪਾ ਪਾ ਕੇ ਦੁਬਾਰਾ ਫੇਰ ਚੁਣਦੇ ਆ। ਤੇ ਉਹ ਕੇਸ ਦਾ ਮੂੰਹ ਸਿਰ ਉਦੋਂ ਦਾ ਨਹੀਂ ਬਣਿਆ ਕਿਉਂਕਿ ਸਰਕਾਰਾਂ ਨੇ ਕੰਮ ਹੀ ਨਹੀਂ ਕਰਨ ਦਿੱਤਾ। ਇਹਨਾਂ ਦੀ ਜਦੋਂ ਕੁਐਸਚਨਿੰਗ ਹੋਈ ਤੇ ਉਹਨਾਂ ਦੇ ਕਹਿੰਦੇ ਭਾਰਤ ਸਰਕਾਰ ਤੋਂ ਕੋਈ ਬੰਦਾ ਆ ਕੇ ਬਹਿ ਗਿਆ ਤੇ ਉਹਨੇ ਸਹੀ ਤਰੀਕੇ ਨਾਲ ਕੁਐਸਚਨ ਨਹੀਂ ਪੁੱਛਣ ਦਿੱਤੇ, ਇੰਟਰੋਗੇਸ਼ਨ ਸਮਝ ਲਓ ਹੋਣ ਹੀ ਨਹੀਂ ਦਿੱਤੀ ਢੰਗ ਨਾਲ, ਤੇ ਜਿਹਦਾ ਕਰਕੇ ਇਸ ਕੇਸ ਦਾ ਕੋਈ ਕਲੀਅਰ ਨਹੀਂ ਅਜੇ ਤੱਕ ਨਿਕਲਿਆ ਨਿਚੋੜ। ਹੁਣ ਦੂਜੀ ਗੱਲ ਆ ਜਾਓ, ਅਲਟੀਮੇਟਲੀ ਇਹ ਸਾਰਾ ਜੋ ਪੈਸਾ ਇੰਨਾ ਹਵਾਲਾ ਦੇ ਜ਼ਰੀਏ ਜਾਂ ਕਿਵੇਂ ਵੀ ਬਾਹਰੋਂ ਜਾਂ ਬਾਹਰੋਂ ਇੱਧਰ ਭੇਜਿਆ ਭਜਾਇਆ ਗਿਆ, ਤੇ ਉਹ ਪੈਸੇ ਦਾ ਹੀ ਸਾਰਾ ਇਹ ਖੇਲ ਹੈ। ਇਹ ਕਾਲੇ ਜੋ ਕਮਾਈ ਦਾ ਖੇਲ ਹੈ ਜਿਹੜੀ ਚਿੱਟੇ ਤੋਂ ਬਣੀ। ਤੇ ਪੰਜਾਬ ਦੇ ਵਿੱਚ ਸੱਤ ਤੋਂ ਪਹਿਲੋਂ ਇਹ ਚਿੱਟੇ ਦਾ ਇੰਨਾ ਚੱਲਣ ਨਹੀਂ ਸੀ, ਹੋ ਸਕਦਾ ਬਿਲਕੁਲ ਹੀ ਨਾ ਹੋਵੇ। ਜਦੋਂ ਦੇ ਇਹਨਾਂ ਦੇ ਸਾਲੇ ਭਣੋਈਏ ਦੇ ਹੱਥ 'ਚ ਗੇਮ ਆਈ, ਇਹਨਾਂ ਨੇ ਰਾਤੋਂ ਰਾਤ ਐਸੀ ਗੇਮ ਕਮਾਈ ਕਿ ਬਹੁਤ ਸਟਰੋਂਗ ਹੋ ਗਏ। ਪਰ ਉਹ ਦਸ ਸਾਲ ਦੇ ਵਿੱਚ ਇੰਨੇ ਇਹਨਾਂ ਨੇ ਮਾੜੇ ਕੰਮ ਕਰ ਲਏ ਕਿ ਅੱਜ ਅਕਾਲੀ ਦਲ ਹਾਸ਼ੀਏ ਤੇ ਇਹਨਾਂ ਕੰਮਾਂ ਕਰਕੇ ਹੈ। ਇਹ ਬਿਜ਼ਨਸਮੈਨ ਦੀ ਤਰ੍ਹਾਂ ਪੰਜਾਬ ਨੂੰ ਚਲਾਇਆ ਸੁਖਬੀਰ ਨੇ ਵੀ, ਤੇ ਆਪਣੇ ਧਰਮ ਨੂੰ ਵੀ ਇਹਨੇ ਸਿੱਕੇ ਤੇ ਟੰਗਿਆ, ਗੁਰੂ ਗ੍ਰੰਥ ਸਾਹਿਬ ਦੀ ਜੀ ਨੂੰ ਵੀ ਇਹਨੇ ਸਿਧਾਂਤ ਆ ਜੋ ਸਾਰੇ ਮਲੀਆ ਮੇਟ ਕੀਤੇ, ਬੇਅਦਬੀਆਂ ਹੋਈਆਂ। ਤੇ ਸਾਰੀਆਂ ਚੀਜ਼ਾਂ ਇਹਨਾਂ ਨੇ ਸਮਝ ਲਿਆ ਕਿ ਜਿਵੇਂ ਅਸੀਂ ਗਵਰਨਮੈਂਟ ਰਨ ਕਰ ਰਹੇ ਹਾਂ ਇਦਾਂ ਹੀ ਧਰਮ ਕਰ ਲਾਂਗੇ, ਵੀ ਐਸਜੀਪੀਸੀ ਵੀ ਸਾਡੇ ਅੰਡਰ ਹੈ ਤੇ ਆਪਣਾ ਉਹ ਵੀ ਸਰਕਾਰ ਵੀ ਸਾਡੇ ਕੋਲ ਹੈ ਤੇ ਜਥੇਦਾਰ ਵੀ ਅਸੀਂ ਆਪਦੀ ਜੇਬ ਚੋਂ ਕੱਢਣਾ, ਤੇ ਜਿਹਨੂੰ ਜੀ ਕੀਤਾ। ਤਾਂ ਹੀ ਉਦੋਂ ਉਹਨੂੰ ਪਹਿਲੋਂ ਖਿਮਾ ਜਾਚਨਾ ਚਿੱਠੀ ਦੇ ਵਿੱਚ ਜੋ ਮਾਫੀ ਦਿੱਤੀ ਉਹਨੂੰ ਸਰਸੇ ਵਾਲੇ ਨੂੰ, ਨਾ ਉਹਨੇ ਮਾਫੀ ਮੰਗੀ। ਇਹਨਾਂ ਨੇ ਆਪਦੇ ਕੋਲੋਂ ਹੀ ਵਿੱਚ ਮਾਫੀ ਦਾ ਸ਼ਬਦ ਯਾਨੀ ਖਿਮਾ ਦਾ ਸ਼ਬਦ ਐਡ ਕਰਕੇ ਚਿੱਠੀ 'ਚ, ਤੇ ਜਾਣੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਵੀ ਇਹਨਾਂ ਨੇ ਸਮਝਿਆ ਕਿ ਇੱਕ ਜਿਵੇਂ ਇੰਪਲਾਈ ਹੁੰਦਾ ਨਾ ਕੋਈ ਕਿਸੇ ਕੰਪਨੀ ਦਾ, ਉਹ ਉਦਾਂ ਇਹਨਾਂ ਨੇ ਸਮਝਿਆ ਵੀ ਧਰਮ ਦਾ ਜੋ ਸਿਸਟਮ ਆ ਜਾਂ ਮਾਨ ਮਰਿਆਦਾ ਹੈ, ਅਕਾਲ ਤਖਤ ਸਾਹਿਬ ਦਾ ਜੋ ਜਥੇਦਾਰ ਆ ਉਹ ਤਾਂ ਸਿੱਖਾਂ ਲਈ ਸਭ ਤੋਂ ਉੱਪਰ ਆ, ਉਸ ਤੋਂ ਉੱਪਰ ਤਾਂ ਸਿੱਖਾਂ ਲਈ ਕੁਝ ਵੀ ਨਹੀਂ ਅਕਾਲ ਤਖਤ ਸਾਹਿਬ ਤੋਂ। ਇਹਨਾਂ ਨੇ ਉਹਨਾਂ ਨੂੰ ਵੀ ਮਿਸਯੂਜ਼ ਕੀਤਾ ਤੇ ਇਹ ਅੱਜ ਰੋ ਰਹੇ ਆ ਹੁਣ ਜਦੋਂ ਇਹਨਾਂ ਤੇ ਕੇਸ ਪਏ।
ਤੇ ਮਿਸਬਿਹੇਵ ਜੋ ਕੀਤਾ ਉਹ ਉਹ ਆਪਾਂ ਕਹਿ ਹੀ ਚੁੱਕੇ ਹਾਂ ਕਿ ਉਹ ਨਹੀਂ ਹੋਣਾ ਚਾਹੀਦਾ। ਪਰ ਇਹਨਾਂ ਨੇ ਜਿੰਨੇ ਲੋਕਾਂ, ਕਿੰਨੇ ਧੀਆਂ ਪੁੱਤ ਪੰਜਾਬ ਦੇ ਚਿੱਟੇ 'ਚ ਫਸੇ, ਅਜੇ ਤੱਕ ਵੀ ਇੱਕ ਇੱਕ ਪੀੜ੍ਹੀ ਮਾਰਤੀ ਇਹਨਾਂ ਨੇ। ਅਜੇ ਤੱਕ ਵੀ ਬੰਦੇ ਜੋ ਹੈਗੇ ਜਿੰਦਾ, ਜਿਹੜੇ ਚਿੱਟੇ 'ਚ ਵੜੇ ਹੋਏ, ਉਹੀ ਜੋ ਲੋਕ ਵੜੇ ਆ ਉਹੀ ਤੁਰੇ ਆ ਰਹੇ, ਕਿਉਂਕਿ ਅੱਗੇ ਫਿਰ ਸਰਕਾਰਾਂ ਚੇਂਜ ਜਦੋਂ ਹੋਈਆਂ, ਚੇਂਜ ਹੋਣ ਤੋਂ ਬਾਅਦ ਚਿੱਟੇ ਦਾ ਚੱਲਣ ਜੋ ਆ, ਜੋ ਗੌਰਮੈਂਟ ਲੈਵਲ ਤੇ ਹੋ ਰਿਹਾ ਸੀ, ਕਿਉਂਕਿ ਇਹ ਮਜੀਠਾ ਤੇ ਸੁਖਬੀਰ ਦੇ ਟਾਈਮ 'ਚ ਜੋ ਹੋ ਰਿਹਾ ਸੀ ਉਹ ਚੱਲਣ ਨੂੰ ਰੋਕ ਲੱਗੀ। ਤੇ ਉਹ ਰੋਕ ਲੱਗਣ ਤੋਂ ਬਾਅਦ ਚਿੱਟੇ ਦਾ ਜੋ ਨਵਾਂ ਬੰਦਾ ਕੋਈ ਐਡਿਕਟ ਨਹੀਂ ਹੋਇਆ, ਜੋ ਪੁਰਾਣੇ ਸੀ ਉਹੀ ਇਹਦੇ ਵਿੱਚ ਫਸੇ ਸੀ, ਜੋ ਉਹੀ ਚੱਲੇ ਆ ਰਹੇ ਸੀ। ਤੇ ਉਹ ਹੌਲੀ ਹੌਲੀ ਚਿੱਟੇ ਤੋਂ ਮੈਡੀਕਲ ਆ ਗਿਆ, ਮੈਡੀਕਲ ਤੋਂ ਬਹੁਤ ਕੁਛ, ਜਾਣੀ ਕਿ ਜਿਹੜੀਆਂ ਬਿਲਕੁਲ ਅਨਲੀਗਲ ਚੀਜ਼ਾਂ ਨੇ ਉਹ ਆਮ ਪੰਜਾਬ 'ਚ ਦੁਕਾਨਾਂ ਤੋਂ ਮਿਲਣ ਲੱਗ ਗਈਆਂ। ਤੇ ਪੰਜਾਬੀਆਂ ਦਾ ਜੋ ਸਮਝ ਲਓ ਇੱਕ ਜੈਨੋਸਾਈਡ ਜਿੱਦਾਂ ਕਿਸੇ ਕੌਮ ਦੀ ਕਰਨੀ ਹੁੰਦੀ ਨਾ, ਤੇ ਇਹ ਜੋ ਆਪਣੇ ਗੱਦਾਰ ਆਪਦੇ ਰਲ ਗਏ ਵਿੱਚ, ਸਰਕਾਰ ਇਹਨਾਂ ਦੇ ਕੋਲ ਸੀ, ਇਹਨਾਂ ਨੇ ਪਤਾ ਨਹੀਂ ਕਿਹਨਾਂ ਦੇ ਕਹਿਣ ਤੋਂ ਐਸਾ ਬੇੜੀਆਂ 'ਚ ਵੱਟੇ ਪਾਏ, ਉਹ ਚਿੱਟੇ ਦਾ ਕਰਕੇ ਪੰਜਾਬ ਦਾ ਸਾਰਾ ਹੀ ਸਿਸਟਮ ਖਰਾਬ ਹੋ ਗਿਆ। ਆਪਣਾ ਕਲਚਰ ਜੋ ਭਾਈਚਾਰਾ ਸੀ ਸਾਰਾ ਕੁਝ ਮਲੀਆਮੇਟ ਹੋ ਗਿਆ ਇਸ ਚੀਜ਼ ਦੇ ਆਉਣ ਤੋਂ ਬਾਅਦ। ਤੇ ਹੁਣ ਇਹ ਚੀਕਾਂ ਮਾਰ ਰਹੇ ਆ। ਤੇ ਦੂਜੀ ਗੱਲ, ਚਲੋ ਇਹ ਤਾਂ ਮਾੜੇ ਕੰਮ ਜੋ ਕੀਤੇ ਕੀਤੇ ਹੀ, ਧਰਮ ਨਹੀਂ ਬਖਸ਼ਿਆ, ਕੋਈ ਚੀਜ਼ ਨਹੀਂ, ਇਹਨਾਂ ਸਾਰੇ ਸਿਧਾਂਤ ਸਿੱਖੀ ਵੀ ਰੋਲਤੀ, ਗੁਰੂ ਗ੍ਰੰਥ ਸਾਹਿਬ ਤੱਕ ਬੇਅਦਬੀਆਂ ਹੋਣ ਲੱਗ ਗਈਆਂ। ਤੇ ਜੇ ਉਹਦੇ ਵਿਰੋਧ ਦੇ ਵਿੱਚ ਸੰਗਤ ਬੈਠੀ, ਕੋਟਕਪੂਰੇ ਗੋਲੀਆਂ ਚਲਾ ਕੇ ਬੰਦੇ ਦੋ ਸ਼ਹੀਦ ਕਰਤੇ। ਤੇ ਜਾਣੀ ਕਿ ਇਹਨਾਂ ਨੇ ਸਮਝਿਆ ਕਿ ਜਿੱਦਾਂ ਅਸੀਂ ਪ੍ਰਸ਼ਾਸਨ ਨੂੰ ਆਪਦੇ ਕੰਟਰੋਲ 'ਚ ਪੁਲਿਸ ਨੂੰ ਕਰਕੇ ਚਲਾ ਰਹੇ ਹਾਂ, ਜਾਂ ਸਾਰੇ ਡਿਪਾਰਟਮੈਂਟ ਜਿੰਨੇ ਵੀ ਪੰਜਾਬ ਦੇ ਉੱਦਾਂ ਚਲਾ ਰਹੇ, ਇਦਾਂ ਹੀ ਇਹ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਵੀ ਇਦਾਂ ਹੀ ਚਲਾਵਾਂਗੇ। ਤੇ ਉਸ ਸਮੇਂ ਇਹਨਾਂ ਨੇ ਧੱਕੇ ਇੰਨੇ ਕੀਤੇ, ਉਦੋਂ ਮੇਨ ਆਪੋਜੀਸ਼ਨ ਕਾਂਗਰਸ ਸੀ, ਇਹ ਦੋ ਹੀ ਪਾਰਟੀਆਂ ਸੀ। ਤੇ ਆਪੋਜੀਸ਼ਨ ਜੋ ਕਾਂਗਰਸ ਦੇ ਬੰਦੇ ਸੀ ਉਹਨਾਂ ਨਾਲ ਇਹਨਾਂ ਨੇ ਇੰਨਾ ਧੱਕਾ ਕੀਤਾ ਉਸ ਸਮੇਂ, ਨਜਾਇਜ਼ ਪਰਚੇ ਇੰਨੇ ਜ਼ਿਆਦਾ ਪਾਏ, ਨਜਾਇਜ਼ ਪਰਚਿਆਂ 'ਚ ਇੰਨੇ ਉਲਝਾਏ ਆਮ ਲੋਕ ਵੀ, ਤੇ ਤੀਜੇ ਕੁ ਦਿਨ ਇਹਨਾਂ ਦੀਆਂ ਬੱਸਾਂ ਥੱਲੇ ਦਰੜ ਕੇ ਮਾਰ ਦਿੰਦੇ ਸੀ। ਤੇ ਇੱਕ ਵਿਚਾਰਾ ਉੱਥੇ ਫਰੀਦਕੋਟ ਵੱਲ ਦਾ ਕੇਸ ਹੋਇਆ, ਉਹਦੀ ਬਾਹਾਂ ਤੇ ਲੱਤਾਂ ਵੱਢਤੀਆਂ ਵਿਚਾਰੇ ਦੀਆਂ, ਗਰੀਬ ਦੀਆਂ। ਜਾਣੀ ਕਿ ਬਹੁਤ ਜ਼ਿਆਦਾ ਲੋਕਾਂ ਨਾਲ ਧੱਕਾ ਹੋਇਆ। ਉਹਦਾ ਕੋਈ ਜਿੰਨਾ ਚਿਰ ਇਹਨਾਂ ਦਾ ਰਾਜ ਰਿਹਾ ਕੋਈ ਕਿਸੇ ਨੇ ਗੱਲ ਨਹੀਂ ਸੁਣੀ, ਕੋਈ ਕੇਸ ਨਹੀਂ ਕੋਈ ਦਰਜ ਹੋਇਆ, ਕੋਈ ਕੁਛ ਨਹੀਂ, ਜਾਣੀ ਇੰਨਾ ਗੁੰਡਾ ਰਾਜ ਰਿਹਾ ਉਸ ਸਮੇਂ। ਤੇ ਚਿੱਟਾ ਸ਼ਰੇਆਮ ਵਿਕਦਾ ਰਿਹਾ।
ਤੇ ਉਸ ਸਮੇਂ ਜਦੋਂ ਦੂਜੀ ਵਾਰੀ ਇਹਨਾਂ ਦੀ ਸਰਕਾਰ ਆਈ, ਉਦੋਂ ਚਿੱਟੇ ਦਾ ਲੋਕ ਮਰਨੇ ਸ਼ੁਰੂ ਹੋ ਗਏ, ਚਿੱਟੇ ਦੇ ਜਿਹੜੇ ਇੰਜੈਕਸ਼ਨ, ਕਿਉਂਕਿ ਉਸ ਸਮੇਂ ਮਹਿੰਗਾ ਇੰਨਾ ਇਹਨਾਂ ਨੇ ਕਰਤਾ ਕਿ ਫਿਰ ਜਿਹੜੇ ਉੱਦਾਂ ਸੁੰਘਦੇ ਸੀ ਉਹ ਟੀਕਾ ਲਾਉਣ ਲੱਗ ਗਏ ਤੇ ਟੀਕੇ ਨਾਲ ਬਹੁਤ ਲੋਕ ਮਰੇ। ਤੇ ਜਿਹੜੇ ਲੋਕਾਂ ਦੀ ਡੈਥ ਹੋਈ ਜਦੋਂ ਦੂਜੀ ਵਾਰੀ ਇਹਨਾਂ ਦੀ ਸਰਕਾਰ ਬਣੀ, ਤੇ ਉਸ ਸਮੇਂ ਜਦੋਂ ਲੋਕ ਮਰਨੇ ਸ਼ੁਰੂ ਹੋ ਗਏ, ਫਿਰ ਇਹਨਾਂ ਨੇ ਇਹਨਾਂ ਨੂੰ ਮਾੜਾ ਮੋਟਾ ਇਦਾਂ ਫੀਲ ਹੋਇਆ ਕਿ ਇਹ ਤਾਂ ਕੰਮ ਸਾਰਾ ਖਰਾਬ ਹੋਈ ਜਾਂਦਾ। ਤੇ ਜਦੋਂ ਇਹਨਾਂ ਨੂੰ ਮਾੜੀ ਮੋਟ ਅਕਲ ਆਉਣੀ ਸ਼ੁਰੂ ਹੋਈ ਤੇ ਉਸ ਤੋਂ ਬਾਅਦ ਇਹਨਾਂ ਨੇ ਥੋੜਾ ਬਹੁਤ ਉਸ ਚੀਜ਼ ਤੇ ਕੰਟਰੋਲ ਕਰਨਾ ਚਾਹਿਆ, ਪਰ ਉਹ ਇੰਨਾ ਜ਼ਿਆਦਾ ਵੱਧ ਚੁੱਕਾ ਸੀ ਕਿ ਉਹ ਇਹਨਾਂ ਦੇ ਹੱਥੋਂ ਹੀ ਬਾਹਰ ਹੋ ਗਈ ਸਾਰੀ ਗੇਮ। ਤੇ ਜੋ ਇਹਨਾਂ ਨੇ ਧੱਕੇ ਕੀਤੇ ਸੀ ਉਹਦਾ ਫਿਰ ਜਦੋਂ ਕਾਂਗਰਸ ਦੀ ਸਰਕਾਰ ਆਈ, ਉਹਨਾਂ ਨੇ ਕਮਿਸ਼ਨ ਬਣਾ ਕੇ ਉਹ ਸਾਰੇ ਪਰਚੇ ਕਮਿਸ਼ਨ ਬਣਾ ਕੇ ਉਹਨਾਂ ਨੂੰ ਰੱਦ ਕਰਨੇ ਪਏ ਜਿਨ੍ਹਾਂ ਲੋਕਾਂ ਨਾਲ ਧੱਕੇ ਹੋਏ ਸੀ। ਕੋਈ ਇਹਨਾਂ ਦੇਖ ਲਓ, ਉਸ ਸਮੇਂ ਕਾਂਗਰਸ ਸਰਕਾਰ ਨਾ ਆਉਂਦੀ ਤੇ ਪਤਾ ਨਹੀਂ ਕਿੰਨੇ ਲੋਕ ਸੂਲੀ ਇਦਾਂ ਹੀ ਟੰਗੇ ਪਏ ਸੀ, ਤਰੀਕਾਂ ਤੇ ਕਚਹਿਰੀਆਂ 'ਚ ਧੱਕੇ ਖਾਂਦੇ ਰਹੇ। ਤੇ ਉਹ ਚੀਜ਼ਾਂ ਜਿਨ੍ਹਾਂ ਨੂੰ ਪਤਾ ਹੈ ਉਹ ਤਾਂ ਨਹੀਂ ਇਹਨਾਂ ਨੂੰ ਵੋਟ ਪਾਉਂਦੇ। ਤੇ ਕੁਝ ਲੋਕ ਅਜੇ ਵੀ ਇਹਨਾਂ ਦੇ ਬੜੇ ਖੈਰਖਵਾਹ ਬਣੇ ਆ। ਉਹ ਕਹਿੰਦੇ ਆ ਜੀ, ਕੁਝ ਲੋਕ ਕਹਿਣ ਲੱਗ ਗਏ ਜੀ ਅਕਾਲੀਆਂ ਦਾ ਰਾਜ ਚੰਗਾ ਸੀ। ਤੇ ਕੁਛ ਇਦਾਂ ਦੇ ਮੈਂ ਵੀਡੀਓਜ਼ ਦੇਖੇ ਬੰਦੇ ਕਿ ਗਾਤਰੇ ਪਾਏ, ਸਿੱਖੀ ਪੂਰੇ ਪੰਜ ਕਕਾਰ ਧਾਰਨ ਕੀਤੇ, ਦਾੜਾ ਸਾਹਿਬ ਪ੍ਰਕਾਸ਼ ਉਹਨਾਂ ਦਾ, ਤੇ ਉਹ ਬੰਦਿਆਂ ਨੂੰ ਇਹ ਦਿਸਦਾ ਹੀ ਨਹੀਂ। ਦੇਖ ਲਓ ਕਿ ਜੋ ਇਹਨਾਂ ਨੇ ਘਾਣ ਕੀਤਾ ਆਪਣੀ ਕੌਮ ਦਾ, ਸਿਧਾਂਤਾਂ ਦਾ, ਤੇ ਉਹ ਚਿੱਟਾ ਜੋ ਆਪਣੇ ਇੱਥੇ ਆਮ ਕੀਤਾ, ਉਹ ਸਾਰੀਆਂ ਚੀਜ਼ਾਂ ਨੂੰ ਭੁੱਲ ਕੇ ਤੇ ਕੁਝ ਲੋਕ ਅੱਜ ਇਹਨਾਂ ਦਾ ਪੱਖ ਪੂਰਨ ਲੱਗ ਗਏ। ਤੇ ਜਿਨ੍ਹਾਂ ਨੂੰ ਉਸ ਸਮੇਂ ਜਿਨ੍ਹਾਂ ਤੇ ਪਰਚੇ ਪਏ ਜਦੋਂ ਕਮਿਸ਼ਨ ਬਣਿਆ ਤੇ ਉਦੋਂ ਬਾਅਦ ਜਦੋਂ ਰੱਦ ਹੋਏ, ਉਹ ਲੋਕ ਤਾਂ ਰੋਂਦੇ ਰਹੇ। ਤਾਂ ਹੀ ਸਰਕਾਰ ਇੰਨੀ ਬਰੂਟ ਮੈਜੋਰਟੀ ਨਾਲ ਉਸ ਸਮੇਂ ਕਾਂਗਰਸ ਦੀ ਬਣੀ ਸੀ। ਤੇ ਪਰ ਠੀਕ ਆ, ਉਦੋਂ ਕੇਸ ਜੋ ਨਜਾਇਜ਼ ਬਣੇ ਸੀ ਉਹ ਉਹਨਾਂ ਜ਼ਰੂਰ ਕੈਂਸਲ ਕਰਾਤੇ, ਪਰ ਉਸ ਤੋਂ ਬਾਅਦ ਜੋ ਮੇਨ ਕੇਸ ਸੀ ਨਾ ਬੇਅਦਬੀ ਦਾ ਕੋਈ ਉਹਨਾਂ ਨੇ ਹੱਲ ਕੱਢਿਆ, ਤੇ ਮਜੀਠੇ ਵਾਲੇ ਕੇਸ ਤੇ ਚੰਨੀ ਨੇ ਆ ਕੇ ਜ਼ਰੂਰ ਕੀਤਾ ਕੁਛ, ਤੇ ਉਸੋਂ ਟਾਈਮ ਥੋੜਾ ਸੀ, ਚੰਨੀ ਨੂੰ ਜੇ ਟਾਈਮ ਥੋੜਾ ਮਿਲ ਜਾਂਦਾ ਤੇ ਉਹਨੇ ਕਰ ਦੇਣਾ ਸੀ ਉਦੋਂ ਹੀ ਸਾਰਾ ਕੰਮ। ਤੇ ਉਹੀ ਜੋ ਐਨ ਡੀ ਪੀ ਐਸ ਦਾ ਜੋ ਕੇਸ ਸੀ ਉਹਦੇ ਬੇਸ ਤੇ ਹੀ ਇਹ ਸਾਰੀ ਅੱਗੇ ਦੀ ਅੱਗੇ ਚੱਲ ਰਿਹਾ ਇਹਦੇ ਤੇ ਕੰਮ। ਤੇ ਜਦੋਂ ਕੈਪਟਨ ਤਾਂ ਇਹਨਾਂ ਨਾਲ ਰਲ ਗਿਆ, ਉਹਨੇ ਤਾਂ ਜਿੰਨਾ ਕੁ ਜਾਣੀ ਕਿ ਸਮਾਂ ਹੀ ਪੂਰਾ ਕੀਤਾ। ਉਸ ਸਮੇਂ ਕੁੰਵਰ ਵਿਜੇ ਪ੍ਰਤਾਪ ਨੇ ਸਾਰੀ ਰਿਪੋਰਟ ਬਣਾਈ, ਉਹਦੀ ਰਿਪੋਰਟ ਹੀ ਰੱਦ ਕਰਾਤੀ ਜੋ ਬਹਿਬਲ ਕਲਾਂ ਆਪਣੇ ਜੋ ਬੇਅਦਬੀ ਦੇ ਕੇਸਾਂ ਦੀ। ਤੇ ਫੇਰ ਲੋਕਾਂ ਨੇ ਜਦੋਂ ਉਹਨਾਂ ਵੀ ਨਹੀਂ ਕੁਛ ਕੀਤਾ, ਚੰਨੀ ਨੂੰ ਟਾਈਮ ਘੱਟ ਮਿਲਿਆ ਤੇ ਲੋਕ ਪਹਿਲਾਂ ਹੀ ਮਨ ਬਣਾ ਚੁੱਕੇ ਸੀ। ਫਿਰ ਇਹ ਸਰਕਾਰ ਜੋ ਭਗਵੰਤ ਮਾਨ ਨੂੰ ਲੋਕਾਂ ਨੇ ਦੋ ਪਾਰਟੀਆਂ ਤੋਂ ਅੱਕ ਚੁੱਕੇ ਸੀ ਤੇ ਇਹ ਤੀਜੀ ਧਿਰ ਆ ਗਈ।
ਤੇ ਕਿਉਂਕਿ ਕਾਂਗਰਸ ਤੋਂ ਨਾਰਾਜ਼ ਤਾਂ ਤਾਂ ਹੀ ਸੀ ਲੋਕ ਕਿ ਇਹ ਜੋ ਕੈਪਟਨ ਨੇ ਇਹਨਾਂ ਨਾਲ ਰਲ ਮਿਲ ਕੇ ਤੇ ਕੁਝ ਕੀਤਾ ਹੀ ਨਹੀਂ। ਇਸ ਕਰਕੇ ਇਹ ਹੁਣ ਸਰਕਾਰ ਆਈ, ਇਹਨਾਂ ਨੂੰ ਇਹਦਾ ਪੱਕੇ ਪੈਰੀਂ ਸੋਲੂਸ਼ਨ ਕਰਨਾ ਚਾਹੀਦਾ। ਤੇ ਜਿੰਨੇ ਵਗਰ ਵੱਡੇ ਮਗਰਮੱਛ ਲੋਕ ਕਹਿੰਦੇ ਸੀ ਨਾ ਕਿ ਕਿਸੇ ਤੱਕ ਨਹੀਂ ਕੇਸ ਪਹੁੰਚਦਾ, ਕੋਈ ਵੱਡਾ ਮਗਰਮੱਛ ਨਹੀਂ ਆਉਂਦਾ ਕਾਬੂ, ਹੁਣ ਇਹ ਪਹਿਲਾ ਵੱਡਾ ਮਗਰਮੱਛ ਆਇਆ ਕਾਬੂ। ਹੁਣ ਇਹਦੀ ਲੜੀ ਰੁਕਣੀ ਨਹੀਂ ਚਾਹੀਦੀ। ਜਿਨ੍ਹਾਂ ਨੇ ਆਪਣੀ ਇੱਕ ਪੀੜ੍ਹੀ ਬਰਬਾਦ ਕੀਤੀ ਉਹਨਾਂ ਨੂੰ ਬਖਸ਼ਣਾ ਨਹੀਂ ਚਾਹੀਦਾ। ਤੇ ਜੋ ਮੈਂ ਕਹਿਣਾ ਚਾਹਣਾ ਭਗਵੰਤ ਮਾਨ ਸਾਹਿਬ ਨੂੰ ਕਿ ਜੋ ਇਹ ਬੇਅਦਬੀ ਵਾਲੇ ਵੀ ਕੇਸ ਆ ਉਹਦਾ ਵੀ ਉਹਨਾਂ ਦਾ ਵੀ ਕਰੋ ਕੁਛ। ਤੇ ਜੋ ਕੋਟਕਪੂਰੇ ਗੋਲੀ ਚਲਾ ਕੇ ਬੰਦੇ ਆਪਣੇ ਸ਼ਹੀਦ ਕੀਤੇ, ਉਹਦੇ ਵਿੱਚ ਸੁਖਬੀਰ ਦੇ ਆਰਡਰ ਤੇ ਹੋਇਆ ਇਹ ਕੰਮ, ਹੋਮ ਮਿਨਿਸਟਰ ਉਹ ਸੀ, ਉਹ ਵੀ ਕੇਸ ਖੋਲ੍ਹਿਆ ਜਾਵੇ, ਉਹਦਾ ਵੀ ਕੋਈ ਕੇ ਉਹਦਾ ਹੱਲ ਕੀਤਾ ਜਾਵੇ। ਉਹ ਵਿਚਾਰਾ ਉੱਥੇ ਕਿੰਨਾ ਚਿਰ ਬੈਠਾ ਰਿਹਾ ਸੁਖਰਾਜ ਸਿੰਘ, ਉਹਦੇ ਪਾਪਾ ਦੀ ਡੈਥ ਹੋਈ ਸੀ ਉੱਥੇ ਕੋਟਕਪੂਰੇ। ਤੇ ਇਹ ਸਾਰੀਆਂ ਗੱਲਾਂ ਦਾ ਹੱਲ ਕੱਢਿਆ ਜਾਵੇ, ਲੋਕਾਂ ਨੂੰ ਥੋੜੀ ਬਹੁਤ ਮੱਲਮ ਲੱਗੇ, ਕਿਉਂਕਿ ਇਹ ਬਹੁਤ ਵੱਡੇ ਕੇਸ ਆ ਪੰਜਾਬ ਦੀ। ਇਹਨਾਂ ਨੇ ਡੈਮੋਗ੍ਰਾਫੀ ਚੇਂਜ ਕੀਤੀ ਸਿਆਸਤ ਦੀ, ਲੋਕਾਂ ਨੇ ਇਸੇ ਕਰਕੇ ਬਦਲਾਅ ਕਰਕੇ ਤੁਹਾਨੂੰ ਚੁਣਿਆ ਤੇ ਇਹਨਾਂ ਨੂੰ ਮਗਰੋਂ ਲਾਇਆ ਦੋ ਪਾਰਟੀਆਂ ਨੂੰ। ਤੇ ਉਹ ਜੋ ਬੇਅਦਬੀ ਵਾਲੇ ਕੇਸ ਆ ਮਾਨ ਸਾਹਿਬ, ਉਹਦਾ ਤਾਂ ਕੋਈ ਹੁਣ ਕਦੇ ਜ਼ਿਕਰ ਹੀ ਨਹੀਂ ਸੁਣਿਆ, ਉਹਦਾ ਵੀ ਹੱਲ ਕਰੋ। ਤੇ ਇਹ ਜਿੰਨੇ ਵੱਡੇ ਮਗਰਮੱਛ ਆ, ਜਿੰਨਿਆਂ ਨੇ ਪੰਜਾਬ ਨੂੰ ਲੁੱਟਿਆ ਜਾਂ ਧੱਕੇ ਕੀਤੇ, ਸਾਰੇ ਕੇਸਾਂ ਦਾ ਹਜੇ ਤੁਹਾਡੇ ਕੋਲ ਜੋ ਸਮਾਂ ਹੈਗਾ ਡੇਢ ਸਾਲ ਪੌਣੇ ਦੋ ਸਾਲ ਦਾ, ਇਹ ਇੰਨੇ ਟਾਈਮ ਦੇ ਵਿੱਚ ਇਹਨਾਂ ਦਾ ਕੋਈ ਨਾ ਕੋਈ ਜ਼ਰੂਰ ਹੱਲ ਕੱਢ ਕੇ ਤੇ ਆਪਣੇ ਲੀਹ ਤੇ ਲਿਆਓ ਗੱਲ। ਲੋਕ ਜੋ ਨਿਰਾਸ਼ ਹੋ ਚੁੱਕੇ ਆ, ਇਨਸਾਫ ਦੀ ਉਮੀਦ ਖਤਮ ਹੋ ਚੁੱਕੀ ਜਿਨ੍ਹਾਂ ਦੇ ਮਨਾਂ ਚੋਂ, ਉਹਨੂੰ ਜਗਾਓ ਇੱਕ ਵਾਰੀ ਫੇਰ। ਤੇ ਇਹ ਜੋ ਇਹਨਾਂ ਨੇ ਜਿੰਨੇ ਧੱਕੇ ਇਹਨਾਂ ਨੇ ਕੀਤੇ ਆ, ਹੁਣ ਇਹਨਾਂ ਨੂੰ ਕੋਈ ਕੰਮ ਕੱਚਾ ਨਾ ਛੱਡਿਓ ਜੋ ਇਹ ਬੇਲ ਨਾ ਦੁਬਾਰਾ ਇਹਨਾਂ ਦੀ ਫੇਰ ਹੋ ਜੇ, ਕਿਉਂਕਿ ਅੱਗੇ ਬੜੀ ਵਾਰੀ ਇਦਾਂ ਹੀ ਕੱਚੇ ਕੇਸ ਕਰਕੇ ਨਿਕਲਿਆ, ਬੇਲ ਹੋ ਜਾਂਦੀ ਰਹੀ ਇਹਦੀ। ਤੇ ਕੇਸ ਨੂੰ ਤਾਂ ਪਹਿਲਾਂ ਹੀ ਬਹੁਤ ਟਾਈਮ ਹੋ ਚੁੱਕਾ, ਤੇ ਜੇ ਇਹਨੂੰ ਹੱਥ ਪਾਇਆ ਤੇ ਪੱਕੇ ਪੈਰੀ ਪਾਇਓ ਤੇ ਕੁਛ ਨਾ ਕੁਛ ਐਤਕੀ ਜ਼ਰੂਰ ਇਹਦਾ ਰਿਜ਼ਲਟ ਕੱਢਿਓ। ਤੇ ਉਸ ਸਮੇਂ ਜੋ ਇਹਨਾਂ ਨੇ ਨਜਾਇਜ਼ ਪਰਚੇ ਕੀਤੇ ਆ, ਉਹ ਅੱਜ ਦੇਖ ਲਓ ਭੁੱਲ ਗਏ। ਤੇ ਅੱਜ ਅਕਾਲੀ ਤੇ ਕੁਝ ਲੋਕ ਕਹੀ ਜਾਂਦੇ ਆ ਕਿ ਇਹਦੇ ਨਾਲ ਗਲਤ ਹੋਇਆ, ਇਹ ਉਹ ਗਲਤ ਇੰਨੀ ਚੀਜ਼ ਦਾ ਤਾਂ ਕਹਿ ਸਕਦੇ ਆ। ਉਹਦਾ ਮੈਂ ਵੀ ਕਿਹਾ ਵੀਡੀਓ 'ਚ ਕਿ ਇਹਨਾਂ ਨੇ ਜੋ ਧੱਕਾ ਮੁੱਕੀ ਜਾਂ ਕੋਈ ਕਿਸੇ ਨੇ ਦੇ ਪਰਿਵਾਰ ਨਾਲ ਇਦਾਂ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਾਂ ਗੁਰੂ ਮਹਾਰਾਜ ਦੀ ਧਰਤੀ, ਇੱਥੇ ਇੱਜ਼ਤਦਾਰ ਲੋਕ ਆਪਾਂ, ਤੇ ਕਿਸੇ ਦੀ ਪੁਲਿਸ ਦੁਆਰਾ ਇਦਾਂ ਨਹੀਂ ਧੱਕੇ ਨਾਲ ਕਿਸੇ ਦਾ ਹੋਣਾ ਚਾਹੀਦਾ। ਪਰ ਜੋ ਇਹਦੇ ਤੇ ਕੇਸ ਆ ਉਹਦਾ ਤਾਂ ਕੋਈ ਨਹੀਂ ਕਹਿ ਰਿਹਾ ਕਿ ਇਹ ਤਾਂ ਗਲਤ ਹੋਇਆ, ਤਾਂ ਲੋਕ ਖੁਸ਼ੀ ਮਨਾ ਰਹੇ ਆ ਕਿ ਚੰਗੀ ਗੱਲ ਆ ਜੇ ਕਾਬੂ ਆਉਣ ਲੱਗਾ ਇਹਦੇ, ਕਿਉਂਕਿ ਇਹਨਾਂ ਨੂੰ ਤਾਂ ਕੋਈ ਹੱਥ ਹੀ ਨਹੀਂ ਪਾਉਂਦਾ ਸੀ, ਨਾ ਕੋਈ ਮੁਲਾਜ਼ਮ, ਨਾ ਕੋਈ ਸਰਕਾਰ, ਇਹਦਾ ਕੋਈ ਪਤਾ ਨਹੀਂ ਕਿਹੜੇ ਤਰੀਕੇ ਇਹਨਾਂ ਦੀ ਗੰਢ ਸੰਢ ਹੋਈ। ਕਿਉਂਕਿ ਹੁਣ ਇਹਦੇ ਵਿੱਚ ਹੋਰ ਵੀ ਕਈ ਆਉਣੇ ਆ, ਜੇ ਇਹਦੀ ਸਹੀ ਇਨਕੁਆਇਰੀ ਹੋ ਜੇ ਨਿਰਪੱਖ, ਇਹਦੇ ਵਿੱਚ ਪਤਾ ਨਹੀਂ ਕਿੰਨੇ ਲੋਕ ਹੋਰ ਫਸਣਗੇ।
ਤੇ ਇਹਦਾ ਪੱਕੇ ਪੈਰੀਂ ਮਾਨ ਸਾਹਿਬ ਹੱਲ ਕੱਢਿਓ, ਲੋਕਾਂ ਦੇ ਮਲਮ ਲੱਗੇ, ਜਿੰਨਾ ਧੀਆਂ ਪੁੱਤ ਬੜੇ ਆਪਣੇ ਹਰ ਪਿੰਡ ਚੋਂ ਦੋ ਚਾਰ ਮੁੰਡੇ ਇਹਦੇ ਵਿੱਚ ਮਰੇ। ਹੁਣ ਤਾਂ ਕੁੜੀਆਂ ਦੀਆਂ ਵੀਡੀਓ ਆਉਣ ਲੱਗ ਗਈਆਂ, ਅੰਮ੍ਰਿਤਸਰ ਸਾਹਿਬ ਕੁੜੀ ਚਿੱਟੇ ਦੇ ਨਾਲ ਐ ਝੂਲਦੀ ਵੀਡੀਓ ਇਹਨੇ ਇਹਨੇ ਇਸੇ ਦੇ ਪੇਜ ਤੇ ਪਈ ਹੋਈ ਹੈ, ਮਜੀਠੇ ਦੇ ਪੇਜ ਤੇ ਪਈ ਹੋਈ ਹੈ ਉਹ ਵੀਡੀਓ। ਤੇ ਇਹਦੀ ਅੱਜ ਤਾਂ ਵੀਡੀਓ ਇਹ ਪਾ ਰਿਹਾ, ਤੇ ਚਿੱਟਾ ਪੰਜਾਬ ਚ ਐਂਟਰ ਕਿਹਨੇ ਕੀਤਾ? ਤੇ ਜੋ ਇਹਨਾਂ ਨੇ ਧੱਕੇ ਕੀਤੇ ਉਹਨਾਂ ਦਾ ਹਜੇ ਇਹਨਾਂ ਨੂੰ ਤਾਂ ਹਜੇ ਕੁਝ ਹੋਇਆ ਹੀ ਨਹੀਂ ਉਦੋਂ ਦਾ। ਚੰਨੀ ਨੇ ਮਾੜਾ ਜਿਹਾ ਕੀਤਾ ਕਿਉਂਕਿ ਚੰਨੀ ਨੂੰ ਟਾਈਮ ਨਹੀਂ ਮਿਲਿਆ, ਤੇ ਹੁਣ ਜਾਂ ਭਗਵੰਤ ਮਾਨ ਨੇ ਕੀਤਾ, ਤੇ ਹੁਣ ਜੇ ਪੱਕੇ ਪੈਰੀ ਹੁਣ ਨਾ ਇਹਦਾ ਕੋਈ ਸੋਲੂਸ਼ਨ ਨਿਕਲਿਆ, ਕਿਉਂਕਿ ਡੇਢ ਕੁ ਸਾਲ ਰਹਿ ਗਿਆ, ਬਾਅਦ ਚ ਫਿਰ ਮੁਲਾਜ਼ਮ ਨਹੀਂ ਸੁਣਦੇ, ਤੇ ਫਿਰ ਇਹਨੂੰ ਸਮਝ ਲਓ ਕਿਸੇ ਨੇ ਨਹੀਂ ਹੱਥ ਪਾਉਣਾ, ਫਿਰ ਟਾਈਮ ਅੱਗੇ ਬਹੁਤ ਲੰਘ ਗਿਆ, ਤੇ ਇਸ ਕਰਕੇ ਫਿਰ ਨਹੀਂ ਕੋਈ ਹੱਲ ਹੋਣਾ। ਤੇ ਇਹ ਬੇਅਦਬੀ ਤੇ ਦੋ ਤਿੰਨ ਜੋ ਕੰਮ ਹੈ ਮਾਨ ਸਾਹਿਬ ਜ਼ਰੂਰ ਕਰ ਦਿਓ। ਤੁਸੀਂ ਚੌਵੀ ਘੰਟਿਆਂ ਦਾ ਕਿਹਾ ਸੀ ਬੇਅਦਬੀ ਦੇ ਕੇਸਾਂ ਦਾ, ਉਹਦੀ ਵੀ ਜ਼ਰੂਰ ਗੱਲ ਕਰੋ, ਉਹਦੀ ਤਾਂ ਹੁਣ ਤੁਸੀਂ ਗੱਲ ਹੀ ਨਹੀਂ ਕਰਦੇ। ਤੇ ਇਹ ਮੇਨ ਕੰਮ ਨੇ, ਇਹਨਾਂ ਦਾ ਸੋਲੂਸ਼ਨ ਕੱਢ ਦਿਓ, ਤੁਹਾਨੂੰ ਕੋਈ ਦੂਜੀ ਵਾਰੀ ਆਉਣੋਂ ਰੋਕ ਨਹੀਂ ਸਕਦਾ। ਤੇ ਦੂਜੀ ਗੱਲ, ਜੋ ਇਹ ਆਪਣੇ ਹੁਣ ਤੁਸੀਂ ਚਿੱਟੇ ਤੇ ਕੀਤਾ ਯੁੱਧ ਨਸ਼ਿਆਂ ਵਿਰੁੱਧ, ਬਹੁਤ ਚੰਗੀ ਗੱਲ ਆ ਜੇ ਨਸ਼ਾ ਰੁਕ ਜੇ ਤੇ ਤੇ ਪਰ ਇਹ ਤਾਂ ਠੀਕ ਆ ਤੁਸੀਂ ਕੀਤਾ ਯੁੱਧ ਨਸ਼ਿਆਂ ਵਿਰੁੱਧ, ਤੇ ਇਹਦਾ ਮਾਨ ਸਾਹਿਬ ਜਦੋਂ ਤੁਸੀਂ ਨਸ਼ੇ ਤੇ ਸਖਤਾਈ ਕਰਦੇ ਹੋ, ਨਸ਼ੇ ਦੀ ਕਿਉਂਕਿ ਡਿਮਾਂਡ ਬਹੁਤ ਜ਼ਿਆਦਾ ਹੈ, ਤੇ ਜੋ ਬੰਦੇ ਐਡਿਕਟ ਆ ਉਹਨਾਂ ਦਾ ਕੋਈ ਪੱਕੇ ਪੈਰੀ ਸੋਲੂਸ਼ਨ ਨਹੀਂ ਹੈ। ਜੋ ਤੁਹਾਡੇ ਰੀਹੈਬ ਸੈਂਟਰ ਹੈ ਉਹ ਬਹੁਤ ਘੱਟ ਨੇ ਤੇ ਐਡਿਕਟ ਲੋਕ ਬਹੁਤ ਜ਼ਿਆਦਾ ਨੇ, ਤੇ ਉਹਦਾ ਜੋ ਉੱਥੇ ਇਲਾਜ ਵੀ ਹੈ ਉਹ ਵੀ ਕੋਈ ਪ੍ਰੋਪਰ ਨਹੀਂ ਹੈ, ਕਿਉਂਕਿ ਜੋ ਬੰਦਾ ਐਡਿਕਟ ਹੁੰਦਾ ਉਹਦੇ ਲਈ ਉਹਦੀ ਕੋਈ ਉੱਦਾਂ ਦੀ ਕੋਈ ਮੈਡੀਸਨ ਹੈ ਨਹੀਂ। ਇੱਕ ਜਾਂ ਤਾਂ ਉਹ ਜੀਭ ਥੱਲੇ ਵਾਲੀ ਗੋਲੀ ਜ਼ਰੂਰ ਸੋਲੂਸ਼ਨ ਇੱਕ ਹੈਗਾ, ਤੇ ਫਿਰ ਉਹ ਗੋਲੀ ਦੀ ਵੀ ਐਡਿਕਸ਼ਨ ਹੋ ਜਾਂਦੀ ਹੈ, ਤੇ ਉਹਦਾ ਵੀ ਜ਼ਰੂਰ ਹੱਲ ਕਰੋ। ਜੇ ਤੁਸੀਂ ਇਹਦੇ ਤੇ ਸਖਤਾਈ ਕੀਤੀ ਹੈ ਨਾ, ਹੁਣ ਇਹਦੇ ਤੇ ਇੱਕ ਪੱਕੇ ਪੈਰੀਂ ਇਹਨੂੰ ਕਰ ਦਿਓ, ਪੂਰਾ ਜ਼ੋਰ ਲਾ ਦਿਓ। ਵੈਸੇ ਪੰਜਾਬ ਪਿੰਡਾਂ ਤੱਕ ਨਸ਼ੇ ਦਾ ਕੋਈ ਅਜੇ ਇੰਨਾ ਖਾਸ ਅਸਰ ਨਹੀਂ, ਅਜੇ ਤਾਂ ਚੱਲ ਰਿਹਾ ਸਭ ਕੁਝ, ਪਰ ਜਦੋਂ ਤੁਸੀਂ ਵੱਡੇ ਦੋ ਚਾਰ ਟੰਗੋਗੇ ਨਾ, ਫਿਰ ਇਹਦਾ ਲੋਕਾਂ ਤੇ ਅਸਰ ਪਊਗਾ। ਜੋ ਡੀਲਰ ਨੇ ਉਹਨਾਂ ਤੇ ਫੇਰ ਅਸਰ ਪੈਣਾ ਜਦੋਂ ਤੁਸੀਂ ਵੱਡੇ ਕੋਈ ਟੰਗੇ ਕਾਂ। ਤੇ ਇਹਦਾ ਹੁਣ ਤੁਸੀਂ ਆਹ ਕੰਮ ਬਹੁਤ ਵਧੀਆ ਕੀਤਾ ਜੋ ਆ ਮਜੀਠੇ ਵਾਲਾ ਕੰਮ, ਹੋਰ ਵੀ ਅੱਗੇ ਜੋ ਡੀਲਰ ਜਾਂ ਜੋ ਵੀ ਸਮਗਲਰ ਆ ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ, ਹੁਣ ਜਿਹੜਾ ਟਾਈਮ ਤੁਹਾਡੇ ਕੋਲੇ ਰਹਿ ਗਿਆ, ਇੰਨੇ ਟਾਈਮ 'ਚ ਇਹ ਸਾਰੇ ਕੰਮ ਕਰ ਦਿਓ, ਤਾਂ ਹੀ ਤੁਹਾਨੂੰ ਲੋਕਾਂ ਨੇ ਬਦਲਾਅ ਕਰਕੇ ਲਿਆਂਦਾ ਸੀ। ਤੇ ਜੇ ਇਹ ਕੰਮ ਨਾ ਹੋਏ ਤੇ ਲੋਕਾਂ ਦੀ ਉਮੀਦ ਟੁੱਟ ਜਾਣੀ। ਫਿਰ ਤੀਹ ਅੱਗੇ ਦੇਖ ਲਓ, ਸਿਮਰਨਜੀਤ ਮਾਨ ਨੂੰ ਨੜਿੰਨਵੇਂ ਦੇ ਵਿੱਚ ਲੋਕਾਂ ਨੇ ਐਡਾ ਵੱਡਾ ਮੈਂਡੇਟ ਦਿੱਤਾ ਸੀ ਕਿ ਸਾਰੀਆਂ ਸੀਟਾਂ ਹੀ ਜਿਤਾਤੀਆਂ ਸੀ ਉਹਨਾਂ ਨੂੰ ਐਮਪੀ ਦੀਆਂ। ਤੇ ਉਹ ਤੀਹ ਪੈਂਤੀ ਸਾਲ ਬਾਅਦ ਤੁਹਾਡਾ ਤੁਸੀਂ ਤੁਹਾਨੂੰ ਬਾਨਵੇਂ ਜਿਤਾਈਆਂ। ਤੇ ਜੇ ਹੁਣ ਨਿਰਾਸ਼ਤਾ ਫੈਲ ਗਈ ਨਾ ਲੋਕਾਂ 'ਚ, ਫੇਰ ਇਹ ਦੁਬਾਰਾ ਨਹੀਂ, ਇਹ ਲੋਕਾਂ ਨੇ ਜਲਦੀ ਫੇਰ ਨਹੀਂ ਉੱਠਣਾ। ਤੇ ਬੇਅਦਬੀ ਦਾ ਵੀ ਕੋਈ ਜ਼ਰੂਰ ਕਰੋ, ਮੈਂ ਵਾਰ-ਵਾਰ ਤੁਹਾਨੂੰ ਕਹਿ ਰਿਹਾ, ਕਿਉਂਕਿ ਉਹ ਵੀ ਲੋਕਾਂ ਦੀ ਆਤਮਾ ਨਾਲ ਜੁੜਿਆ ਮੁੱਦਾ, ਆਪਣੇ ਧਰਮ ਨਾਲ ਜੁੜਿਆ, ਗੁਰੂ ਮਹਾਰਾਜ ਦੇ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਈ ਬੇਅਦਬੀ ਨਾਲ ਜੁੜਿਆ ਮਸਲਾ, ਉਹਦਾ ਵੀ ਜ਼ਰੂਰ ਹੱਲ ਕੱਢੋ ਤਾਂ ਜੋ ਲੋਕਾਂ ਨੂੰ ਉਮੀਦ ਬਣੀ ਰਵੇ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, Sat Sri Akal.